ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਮਾਲਾ ਖੁਰਦ ਦੇ ਵਿੱਚ। ਮਾਲਾ ਖੁਰਦ ਪਿੰਡ ਆ ਜਿਹੜਾ ਮਿੱਤਰੋ, ਜ਼ਿਲ੍ਹੇ ਮੋਗੇ ਦਾ ਪਿੰਡ ਆ। ਛੋਟਾ ਮਾਲਾ, ਵੱਡਾ ਮਾਲਾ, ਇਹ ਆਪਸ ਦੇ ਵਿੱਚ ਹੈਗੇ ਆ ਗਵਾਂਢੀ ਪਿੰਡ ਦੋਵੇਂ, ਤੇ ਸੈਂਟਰ ਦੇ ਵਿਚਾਲੇ ਉਹਦੀ ਲੰਘਦਾ ਵਾ ਮੁੱਦਕੀ ਤੋਂ ਬਾਘਾ ਪੁਰਾਣਾ ਰੋਡ ਤੇ। ਘਰੇਲੂ ਪਰਿਵਾਰ ਦੇ ਘਰੇ ਇਸ ਟਾਈਮ ਮੌਜੂਦ ਆ। ਮੈਂ ਵਿਖਾਉਣੀ ਆ ਤੁਹਾਨੂੰ ਮਿੱਤਰੋ ਇੱਕ ਕਿੰਨੇ ਦਿਨਾਂ ਦੀ ਕੱਚੀ ਆ, ਕੀ ਇਹਦੇ ਦੁੱਧ ਦਾ ਰਿਕਾਰਡ ਆ। ਆਓ ਮਿਲਦੇ ਆ ਬਾਈ ਨੂੰ, ਸਾਰੀ ਜਾਣਕਾਰੀ ਲੈਂਦੇ ਆ। ਵੀਰੇ ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ ਬਾਈ?
ਠੀਕ ਹੈ ਜੀ।
ਸਿਹਤਾਂ, ਘਰ ਪਰਿਵਾਰ ਬਾਈ?
ਹਾਂਜੀ, ਵਧੀਆ ਜੀ।
ਠੀਕ ਆ। ਵੱਡੇ ਬਾਈ, ਮੈਂਹ ਜਿਹੜੀ ਵੇਚਣੀ ਆਪਾਂ, ਇਹ ਕਿਹੜੇ ਘਰ ਦੇ ਵਿੱਚ ਖੜੀ, ਕੀ ਨਾਮ ਆ ਬਾਈ ਦਾ?
ਇਹ ਆਪਣੇ ਘਰ ਦਾ ਹੀ ਆ ਤੇ ਪਿੰਡ ਛੋਟੇ ਮਾਲੇ ਚੋਂ।
ਜੀ।
ਤੇ ਇਹਦਾ ਪਹਿਲੇ ਇਹਨੇ ਤੀਜਾ ਸੂਆ ਵਾ।
ਠੀਕ ਆ, ਸੂਣਾ ਵਾ ਹੈ?
ਹਾਂ, ਤੀਜਾ ਸੂਆ ਸੂਣਾ ਵਾ।
ਠੀਕ ਆ। ਤੇ ਬਾਈ ਦਾ ਨਾਮ ਕੀ ਹੈ ਜਿੱਥੇ ਖੜੀ ਆ, ਆਪਣੇ ਘਰੇ ਦਾ ਨਾਮ ਜਿਹੜਾ? ਇੱਕ ਮਿੰਟ ਰੁਕੋ।
ਛੋਟਾ ਮਾਲਾ।
ਠੀਕ ਬਾਈ, ਰਣਜੀਤ ਸਿੰਘ ਨਾਮ ਆਪਣਾ ਜੀ?
ਅਮਰਜੀਤ, ਅਮਰਜੀਤ।
ਅਮਰਜੀਤ। ਅਮਰਜੀਤ ਬਾਈ, ਫਿਰ ਮੈਂਹ ਘਰ ਦੀ ਆ ਹੈ?
ਹਾਂਜੀ, ਅਸੀਂ ਅਮਰਜੀਤ ਸਿੰਘ ਬਾਘੇ ਪੁਰਾਣੇ ਵਾਲੇ, ਛੋਟੇ ਮਾਲੇ ਚ ਬੋਲਦੇ।
ਛੋਟੇ ਮਾਲੇ ਦੇ ਵਿੱਚ ਬਾਘੇ ਪੁਰਾਣੇ ਵਾਲੇ ਬਾਈ ਦੀ ਆ, ਠੀਕ ਆ। ਹੁੰਦਾ ਵੀ ਮਤਲਬ ਆਈਡੀਆ ਹੁੰਦਾ ਲੱਗਦਾ। ਤੇ ਬਾਈ ਫਿਰ ਇਹ ਤੀਜਾ ਸੂਆ ਸੂੰਦੀ ਆ ਹੈ?
ਹਾਂਜੀ।
ਕਿੰਨੇ ਦਿਨ ਲੈ ਜੂਗੀ ਬਾਈ ਹਜੇ?
ਇਹ ਲੈ ਜੂ 15 ਦਿਨ ਆਰਾਮ ਨਾਲ।
15 ਦਿਨ ਆਰਾਮ ਨਾਲ। ਲੇਵਾ ਤਾਂ ਫਿਰ ਰਿਕਾਰਡ ਤੋੜ ਦੂ ਯਾਰ।
ਹਾਂ।
ਕਿੰਨਾ ਕੁ ਦੁੱਧ ਚੋਂਦੇ ਰਹੇ ਬਾਈ ਆਪਾਂ?
ਪਿਛਲੇ ਸੂਏ 16 ਲੀਟਰ ਦੋ ਟਾਈਮਾਂ ਦਾ।
ਦੋਵਾਂ ਟਾਈਮਾਂ ਦਾ 16 ਲੀਟਰ ਦੁੱਧ ਆਪਾਂ ਪਿਛਲੇ ਸੂਏ ਚੋਇਆ ਹੋਇਆ। ਠੀਕ ਆ। ਚਵਾਈ ਚੁਈ ਦੀ ਕਿਵੇਂ ਰਹਿੰਦੀ ਆ ਬਾਈ?
ਚਵਾਈ ਵਧੀਆ।
ਠੀਕ ਆ, ਮੋੜ ਲਈ ਵੀਰੇ। ਓਕੇ, ਵੱਡੀ ਵੁੱਡੀ ਮੈਂਹ ਚੰਗੀ ਆ ਹਨਾ ਬਾਈ?
ਭਾਰੀ ਕਰ, ਅਸੀਂ ਤਾਂ ਪਸ਼ੂ ਜ਼ਿਆਦਾ ਕਰਕੇ ਵੇਚਣੀ ਨਹੀਂ ਮੈਂ।
ਹਾਂ, ਪਸ਼ੂ ਫਿਰ ਨੀਲੀ ਦੇ ਵੱਧ ਰੱਖੇ ਆ ਹਨਾ ਬਾਈ? ਠੀਕ ਆ ਬਾਈ, ਫਿਰ ਠੀਕ ਆ ਯਾਰ। ਤੇ ਬਾਈ ਫਿਰ ਜਿਵੇਂ ਇਹ ਤੂੰ ਤਾਂ ਘਰੇ ਚੋਈ ਆ ਹਨਾ, ਕਿੰਨਾ ਕੁ ਟਾਈਮ ਮਿਲ ਗਈ ਸੀ ਇਹ, ਜਿਵੇਂ ਮਤਲਬ ਕਈ ਮਹੀਆਂ?
ਇਹ 7 ਮਹੀਨੇ ਦੁੱਧ ਅਸੀਂ ਆਪ ਛੱਡਦੇ ਆ, ਉਹ ਵੀ ਅਸੀਂ ਆਪ ਛੱਡਦੇ ਆ ਸਾਰੇ।
ਮਤਲਬ ਘਰ ਦਾ ਰਵਾ ਹੀ ਆ, ਹੈਂ? ਕਿੰਨੇ ਸਾਲ ਦਾ ਰਵਾ ਇਹ ਪੁਰਾਣਾ ਹੋਊਗਾ ਤੁਹਾਡੇ ਕੋਲੇ?
ਸਾਨੂੰ ਤਾਂ ਸਾਡੀ ਉਮਰ ਹੀ ਹੋ ਗਈ ਆਪਦੇ ਘਰੇ ਹੀ।
ਹੋਊਗਾ 50 ਕੁ ਸਾਲ ਦੇ ਆਸੇ ਪਾਸੇ?
ਹਾਂ।
ਕਿ ਜ਼ਿਆਦਾ ਹੀ?
ਅਸੀਂ ਕਦੇ ਪਸ਼ੂ ਮੁੱਲ ਨਹੀਂ ਲਿਆ।
ਆਪਦੀ ਘਰੇ ਹੀ ਤਿਆਰ ਕੀਤੀਆਂ ਹੈ?
ਆਹ ਝੋਟੀਆਂ ਘਰੇ ਤਿਆਰ ਕਰਦੇ ਹਾਂ ਅਸੀਂ।
ਠੀਕ ਆ ਬਾਈ, ਠੀਕ ਆ ਫਿਰ। ਤੇ ਬਾਈ ਫਿਰ ਹੁਣ ਚਵਾਈ ਦੀ ਪੂਰੀ ਜਮਾਂ, ਜਿਵੇਂ ਤੁਹਾਡੇ ਵਰਗਾ ਕੋਈ ਕਿਸਾਨ ਘਰੇ ਰੱਖਣ ਨਾਲ ਲੈ ਜਾਵੇ?
ਕੋਈ ਦਿੱਕਤ ਨਹੀਂ।
ਬਸ ਠੀਕ ਆ ਵੀ ਯਾਦਗਾਰੀ ਚੀਜ਼ ਹੀ ਆ, ਹੈਂ? ਠੀਕ ਆ। ਤੇ ਕੀ ਰੇਟ ਕਰਾਂਗੇ ਬਾਈ ਆਪਾਂ ਇਹਦਾ?
ਇਹ 1.60 ਹੈ ਜੀ।
1,60,000 ਰੁਪਈਆ। ਬੱਚੇ ਤਾਂ ਨੀਲੀ ਰਾਵੀ ਦੇ ਵੀ ਲਾ ਦਿੰਦੀ ਹੋਣੀ ਹੈ ਨਾ?
ਹਾਂ।
ਪਿੱਛੇ ਕੋਈ ਬੱਚਾ ਲਾਇਆ ਹੋਇਆ ਪਿਛਲੇ ਸੂਏ ਦਾ ਹੈਗਾ?
ਹੁਣ ਟੀਕਾ ਭਰਾਇਆ ਵਾ ਇਹਦੇ।
ਟੀਕਾ ਕਿਹੜਾ ਭਰਾਤਾ ਇਹਦੇ ਜੀ?
ਉਹ ਚੇਤਾ ਦੀ ਉਹ ਡਾਕਟਰ ਭਰ ਕੇ ਗਿਆ ਸੀ।
ਠੀਕ ਹੈ ਵੀ ਚੰਗਾ ਭਰਾਇਆ ਹੋਇਆ।
ਹਾਂ।
ਠੀਕ ਹੈ ਬਾਈ। ਲੈ ਬਾਈ ਹੁਣ ਅਮਰਜੀਤ ਬਾਈ ਆਪਣਾ ਨੰਬਰ ਦੇ ਦੀਂ ਕੇਰਾਂ ਦੀ ਮੈਨੂੰ।
ਆਹ ਨੰਬਰ ਲੈ ਜੀ।
ਹਾਂ, ਦੱਸਿਓ ਮਾੜਾ ਜਿਹਾ।
95306।
95306।
19593।
19593, 95306 19593। ਇਸ ਨੰਬਰ ਤੇ ਕਰਨੀ ਆ ਮਿੱਤਰੋ ਤੁਸੀਂ ਬਾਈ ਨਾਲ ਗੱਲਬਾਤ। ਪਿੰਡ ਆ ਛੋਟਾ ਮਾਲਾ, ਜ਼ਿਲ੍ਹਾ ਵਾ ਮੋਗਾ, ਤੇ ਇਹ ਮਾਲੇ ਦੋ ਆ, ਇੱਕ ਵੱਡਾ ਮਾਲਾ ਤੇ ਇੱਕ ਛੋਟਾ ਮਾਲਾ। ਸੈਂਟਰ ਦੇ ਵਿਚਾਲੇ ਉਹਦੀ ਲੰਘਦਾ ਵਾ ਮੁੱਦਕੀ ਤੋਂ ਬਾਘਾ ਪੁਰਾਣਾ ਰੋਡ। ਗੱਲਬਾਤ ਲਈ ਸੰਪਰਕ ਕਰ ਲਿਓ, ਮੈਂਹ ਘਰੇਲੂ ਪਰਿਵਾਰ ਕੋਲ ਆ।